ਖਬਰ ਤੇ ਹੋਰ ਵੀ ਜ਼ਿਆਦਾ ਜਾਣਕਾਰੀ ਦੇਣ ਦੇ ਲਈ ਸਾਡੇ ਨਾਲ ਕਮਲ ਮਲਹੋਤਰਾ ਜੁੜ ਚੁੱਕੇ ਨੇ ਫਿਰੋਜ਼ਪੁਰ ਤੇ, ਤੇ ਜਗਜੀਤ ਸਿੰਘ ਸਾਡੇ ਨਾਲ ਜੁੜ ਚੁੱਕੇ ਨੇ ਅਜਨਾਲਾ ਤੋਂ। ਸਭ ਤੋਂ ਪਹਿਲਾਂ ਕਮਲ ਮਲਹੋਤਰਾ, ਮੈਂ ਤੁਹਾਡੇ ਕੋਲ ਆਣਾ ਚਾਹਾਂਗੀ। ਕਿਸ ਤਰ੍ਹਾਂ ਦੀ ਜਿਹੜੀ ਤਿਆਰੀਆਂ 2024 ਲੋਕ ਸਭਾ ਚੁਣਾਵ ਨੂੰ ਲੈ ਕੇ? ਕੱਲ ਜਿਹੜੀ ਹੈ ਤਰੀਕ ਦਾ ਐਲਾਨ ਕਰ ਦਿੱਤਾ ਜਾਵੇਗਾ, ਚੋਣ ਕਮਿਸ਼ਨ ਦੇ ਵੱਲੋਂ ਜਿਹੜੀ ਹੈ ਪ੍ਰੈਸ ਕਾਨਫਰੰਸ ਬੁਲਾਈ ਗਈ ਹੈ, ਤੇ ਦੇਸ਼ ਭਰ ਦੇ ਵਿੱਚ ਲੋਕ ਸਭਾ ਚੁਣਾਵ ਨੂੰ ਲੈ ਕੇ ਕਿਸ ਤਰ੍ਹਾਂ ਦੀ ਤਿਆਰੀਆਂ?
ਜੀ ਬਿਲਕੁਲ, ਮੈਂ ਦੱਸਣਾ ਚਾਹੁੰਦਾ ਵਾਂ, ਅਸੀਂ INDIA NEWS PUNJAB ਦੇ ਰਾਹੀਂ ਮੈਂ ਦੱਸਣਾ ਚਾਹੁੰਦਾ ਵਾਂ, ਪਹਿਲਾਂ ਵੀ ਜਿਹੜੇ ਵਾ ਚੋਣ ਨੂੰ ਲੈ ਕੇ ਅਸੀਂ ਇੱਕ ਕੀਤਾ ਸੀਗਾ, ਇੱਥੇ ਖਬਰ ਕੀਤੀ ਸੀਗੀ ਤੇ ਦੱਸਿਆ ਸੀਗਾ ਵੀ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਨੇ ਉਹ ਪੂਰੀ ਤਰ੍ਹਾਂ ਚੌਕਸ ਹੋ ਚੁੱਕੇ ਨੇ 2024 ਦੀ ਜਿਹੜੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ। ਤੇ ਗੱਲ ਕੀਤੀ ਜਾਵੇ ਅੱਜ ਜਿਹੜੀ ਵਾ ਜਿਹੜਾ ਲੋਕ ਸਭਾ ਦੇ ਚੁਣਾਵਾਂ ਦੀ ਤਰੀਕ ਜਾਂ ਪ੍ਰੈਸ ਕਾਨਫਰੰਸ ਕੱਲ ਰੱਖੀ ਗਈ ਹੈ ਇਲੈਕਸ਼ਨ ਕਮਿਸ਼ਨ ਵੱਲੋਂ, ਉਹਨੂੰ ਲੈ ਕੇ ਜਿਹੜਾ ਪ੍ਰਸ਼ਾਸਨਿਕ ਅਧਿਕਾਰੀ ਹੋਰ ਜ਼ਿਆਦਾ ਜਿਹੜੇ ਵਾ ਉਹ ਆਪਣੇ ਕੰਮ ਦੇ ਵਿੱਚ ਜਿਹੜੀ ਵਾ ਹੋਰ ਜ਼ਿਆਦਾ ਤੇਜ਼ੀ ਕਰ ਰਹੇ ਨੇ। ਤੇ ਖਾਸ ਕਰਕੇ ਗੱਲ ਕੀਤੀ ਜਾਵੇ ਸਿਕਿਉਰਿਟੀ ਦੀ, ਸਿਕਿਉਰਿਟੀ ਨੂੰ ਲੈ ਕੇ ਜਿਹੜੀ ਪੈਰਾਮਿਲਟਰੀ ਫੋਰਸਿਸ ਨੇ ਫਿਰੋਜ਼ਪੁਰ ਦੇ ਵਿੱਚ ਥਾਂ ਥਾਂ ਦੇ ਉੱਤੇ ਜਿਹੜੀ ਵਾ ਤੈਨਾਤ ਕਰ ਦਿੱਤੀ ਗਈ ਹੈ ਅਤੇ ਹਜੇ ਜਿਹੜੀਆਂ ਪਾਰਟੀਆਂ ਵੱਲੋਂ ਆਪਦੇ ਜਿਹੜੇ ਉਮੀਦਵਾਰ ਘੋਸ਼ਿਤ ਕਰਨੇ ਹਨ, ਉਹਨਾਂ ਦਾ ਹਜੇ ਤੱਕ ਕੋਈ ਵੀ ਬਿਊਰਾ ਜਿਹੜਾ ਫਿਰੋਜ਼ਪੁਰ ਦੀ ਲੋਕ ਸਭਾ ਸੀਟ ਨੂੰ ਲੈ ਕੇ ਹਜੇ ਤੱਕ ਕੋਈ ਸਾਹਮਣੇ ਨਹੀਂ ਆਇਆ। ਭਾਵੇਂ ਆਮ ਆਦਮੀ ਪਾਰਟੀ ਵੱਲੋਂ ਆਪਦੀਆਂ 8 ਸੀਟਾਂ ਦਾ ਐਲਾਨ ਕਰ ਦਿੱਤਾ ਗਿਆ, ਪਰ ਫਿਰੋਜ਼ਪੁਰ ਵਿੱਚ ਹਜੇ ਨਾ ਬੀਜੇਪੀ, ਨਾ ਕਾਂਗਰਸ, ਨਾ ਆਮ ਆਦਮੀ ਪਾਰਟੀ ਅਤੇ ਨਾ ਹੀ ਅਕਾਲੀਆਂ ਵੱਲੋਂ ਜਿਹੜਾ ਵਾ ਆਪਦਾ ਕੋਈ ਉਮੀਦਵਾਰ ਐਲਾਨਿਆ ਗਿਆ ਹੈ। ਪਰ ਜਿਹੜੀ ਕਿਤੇ ਨਾ ਕਿਤੇ ਜਿਹੜੇ ਵਰਕਰ ਨੇ, ਜਿਹੜੇ ਇਸ ਪਾਰਟੀ ਨਾਲ ਸੰਬੰਧ ਰੱਖਣ ਵਾਲੇ, ਇਹਨਾਂ ਪਾਰਟੀਆਂ ਨਾਲ ਸੰਬੰਧ ਰੱਖਣ ਵਾਲੇ ਜਿਹੜੇ ਲੋਕ ਨੇ, ਉਹਨਾਂ ਵੱਲੋਂ ਜਿਹੜੀ ਵਾ ਆਪਦੀ ਤਿਆਰੀ ਪੂਰੀ ਤਰ੍ਹਾਂ ਕੀਤੀ ਜਾ ਰਹੀ ਹੈ ਤੇ ਪ੍ਰਸ਼ਾਸਨ ਤੇ ਪੁਲਿਸ ਵੱਲੋਂ ਜਿਹੜੀ ਵਾ ਸਪੈਸ਼ਲ ਤੌਰ ਤੇ ਇਸ ਨੂੰ ਲੈ ਕੇ ਮੀਟਿੰਗਾਂ ਵੀ ਜਾਰੀ ਨੇ ਤੇ ਉਹਨਾਂ ਵੱਲੋਂ ਜਿਹੜੀ ਹੈ ਆਪਣੀ ਲੋਕ ਸਭਾ ਸੀਟ ਨੂੰ ਲੈ ਕੇ ਜਿਹੜੀਆਂ ਵੋਟਰਾਂ ਸੂਚੀਆਂ ਤੇ ਜਿਹੜੇ ਦੂਜੇ ਕੰਮ ਨੇ ਉਹਦੇ ਵਿੱਚ ਵੀ ਤੇਜ਼ੀ ਲਿਆਂਦੀ ਗਈ ਹੈ। ਜੀ।
ਜੀ ਜਗਜੀਤ, ਤੇ ਹੁਣ ਮੈਂ ਤੁਹਾਡੇ ਕੋਲ ਆਣਾ ਚਾਹਾਂਗੀ। ਜਗਜੀਤ, ਲੋਕ ਸਭਾ ਚੋਣਾਂ ਦਾ ਜਿਹੜਾ ਐਲਾਨ ਹੈ ਕੱਲ ਨੂੰ ਕਰ ਦਿੱਤਾ ਜਾਵੇਗਾ, ਪ੍ਰੈਸ ਕਾਨਫਰੰਸ ਬੁਲਾਈ ਗਈ ਹੈ ਜਿਹੜੇ ਚੋਣ ਕਮਿਸ਼ਨ ਨੇ ਉਹਨਾਂ ਦੇ ਵੱਲੋਂ, ਤੇ ਕਿਸ ਤਰ੍ਹਾਂ ਦੀ ਤਿਆਰੀ ਜਿਹੜੀ ਹੈ ਦੇਸ਼ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ? ਇਸ ਦੇ ਨਾਲ ਹੀ ਇੱਕ ਜਾਣਕਾਰੀ ਦੇ ਅਨੁਸਾਰ ਪਤਾ ਲੱਗਿਆ ਕਿ ਜਿਹੜਾ ਹੈ ਕੱਲ ਇਹ ਜਿਹੜਾ ਚੋਣ ਹੋਵੇਗਾ, ਇਸ ਦੀ ਲਾਈਵ ਸਟ੍ਰੀਮਿੰਗ ਜਿਹੜੀ ਹੈ ਸੋਸ਼ਲ ਮੀਡੀਆ ਤੇ ਕੀਤੀ ਜਾਵੇਗੀ।
ਜੀ ਜੀ, ਮੈਂ ਦੱਸਣਾ ਚਾਹਾਂਗਾ ਕਿ ਲਗਾਤਾਰ ਜਿਸ ਦਿਨ ਹੀ ਅੱਜ ਤੋਂ ਜਿਹੜੀ ਇੱਕ ਲੈਟਰ ਇਸ਼ੂ ਕੀਤੀ ਗਈ ਹੈ ਕਿ ਕੱਲ੍ਹ ਨੂੰ 3 ਵਜੇ ਇੱਕ ਪ੍ਰੈਸ ਕਾਨਫਰੰਸ ਕੀਤੀ ਜਾਵੇਗੀ ਅਤੇ ਜਿਹੜੀਆਂ ਇਲੈਕਸ਼ਨ ਹੈ ਉਹਨੂੰ ਅਨਾਉਂਸ ਕਰ ਦਿੱਤਾ ਜਾਊਗਾ। ਉਸ ਦੇ ਨਾਲ ਚੱਲਦਿਆਂ ਜੇ ਵਰਕਰਾਂ ਦੀ ਗੱਲ ਕਰੀਏ ਤੇ ਵਰਕਰਾਂ ਵਿੱਚ ਵੀ ਭਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ। ਜਿਸ ਤਰੀਕੇ ਨਾਲ ਅਸੀਂ ਦੇਖਿਆ ਸੀਗਾ ਕਿ ਆਮ ਆਦਮੀ ਪਾਰਟੀ ਵੱਲੋਂ ਜਿਹੜੀ ਇੱਕ ਲਿਸਟ ਵੀ ਜਾਰੀ ਕਰ ਦਿੱਤੀ ਗਈ ਹੈ, ਜਿਹਦੇ 8 ਉਮੀਦਵਾਰਾਂ ਦੀ ਜਿਹੜੀ ਲਿਸਟ ਜਾਰੀ ਕੱਲ੍ਹ ਕੀਤੀ ਗਈ ਹੈ, ਜਿਸ ਦੇ ਨਾਲ ਕਾਫੀ ਜਿਹੜੇ ਉਮੀਦਵਾਰਾਂ ਦੇ ਵਿੱਚ ਇਸ ਲਈ ਜਿਸ ਤਰੀਕੇ ਨਾਲ ਦੇਖਿਆ ਕਿ ਉਹਨਾਂ ਨੂੰ ਉਤਸ਼ਾਹਿਤ ਹੋ ਕੇ ਜਿਹੜੇ ਪ੍ਰਚਾਰ ਦੀ ਜਿਹੜੀ ਸ਼ੁਰੂਆਤ ਕੀਤੀ ਜਾ ਰਹੀ ਹੈ। ਲੇਕਿਨ ਜੇ ਆਪਾਂ ਹਲਕਾ ਅਜਨਾਲਾ ਦੀ ਕਰੀਏ ਤੇ ਹਲਕਾ ਅਜਨਾਲਾ ਤੋਂ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੂੰ ਜਿਹੜਾ ਵਾ ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ ਜਿਹੜਾ ਉਹਨਾਂ ਨੂੰ ਨਾਮਜ਼ਦ ਕੀਤਾ ਗਿਆ ਵਾ। ਅਤੇ ਉਸ ਤੋਂ ਬਾਅਦ ਚ ਲਗਾਤਾਰ ਜੇ ਵਰਕਰਾਂ ਦੀ ਗੱਲ ਕਰੀਏ, ਵਰਕਰਾਂ ਵਿੱਚ ਵੀ ਕੱਲ੍ਹ ਤੋਂ ਭਾਰੀ ਉਤਸ਼ਾਹ ਦਿਖ ਰਿਹਾ ਸੀਗਾ। ਅੱਜ ਵੀ ਸਵੇਰ ਤੋਂ ਹੀ ਜਿਹੜੇ ਵਰਕਰ ਨੇ ਦਫ਼ਤਰ ਵਿੱਚ ਇਕੱਠੇ ਹੋ ਰਹੇ ਸੀ ਅਤੇ ਕਿਤੇ ਨਾ ਕਿਤੇ ਜਿਹੜੀਆਂ ਪ੍ਰਚਾਰ ਕਰਨ ਦੀਆਂ ਜਿਹੜੀਆਂ ਨੀਤੀਆਂ ਨੇ ਉਹ ਬਣਾਈਆਂ ਜਾ ਰਹੀਆਂ ਨੇ। ਜੀ।
ਜੀ ਜਗਜੀਤ, ਤੇ ਮੈਂ ਤੁਹਾਡੇ ਤੋਂ ਜਾਣਨਾ ਚਾਹਾਂਗੀ ਕਮਲ, ਤੁਹਾਡੇ ਇਲਾਵਾ ਜਿਹੜਾ ਹੈ, ਮਤਲਬ ਤੁਹਾਡੇ ਨਜ਼ਰ ਦੇ ਵਿੱਚ ਕਿਸ ਤਰ੍ਹਾਂ ਲੱਗਦਾ ਜਿਹੜੀ ਲਾਈਵ ਸਟ੍ਰੀਮਿੰਗ ਕੀਤੀ ਜਾ ਰਹੀ ਹੈ ਇਸ ਵਾਰ, ਜਿਹੜੀ ਹੈ ਇਸ ਚੋਣ ਦੀ ਪੂਰੀ ਪ੍ਰਕਿਰਿਆ ਨੂੰ ਲਾਈਵ ਸਟ੍ਰੀਮਿੰਗ ਦੇ ਰਾਹੀਂ ਲੋਕਾਂ ਨੂੰ ਦਿਖਾਇਆ ਜਾਵੇਗਾ, ਤੇ ਕਿੰਨਾ ਕੁਝ ਜਿਹੜਾ ਹੈ ਇਹ ਖਾਸ ਰਹਿ ਸਕਦਾ ਹੈ ਲੋਕਾਂ ਦੇ ਪਰਸਪੈਕਟਿਵ ਤੋਂ?
ਜੀ ਬਿਲਕੁਲ, ਜੇ ਲੋਕਾਂ ਨੂੰ ਲਾਈਵ ਸਟ੍ਰੀਮਿੰਗ ਰਾਹੀਂ ਜਿਹੜਾ ਵਾ ਇਲੈਕਸ਼ਨ ਕਮਿਸ਼ਨ ਵੱਲੋਂ ਜਿਹੜੀਆਂ ਸਾਰੀਆਂ ਚੀਜ਼ਾਂ ਦਿਖਾਈਆਂ ਜਾਣਗੀਆਂ, ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਇਸ ਨੂੰ ਲੈ ਕੇ ਕਲੈਰਿਟੀ ਆਏਗੀ ਵੀ ਜਿਹੜੇ ਇਲੈਕਸ਼ਨ ਹੁੰਦੇ ਨੇ ਉਹ ਕਿਸ ਤਰ੍ਹਾਂ ਹੁੰਦੇ ਨੇ, ਤੇ ਜਿਹੜੀ ਲੋਕਾਂ ਨੂੰ ਇਹ ਹੋਏਗਾ ਵੀ ਜਿਹੜੀ ਇਲੈਕਸ਼ਨ ਕਮਿਸ਼ਨ ਵੱਲੋਂ ਹਦਾਇਤਾਂ ਕੀਤੀਆਂ ਗਈਆਂ ਉਮੀਦਵਾਰਾਂ ਨੂੰ ਜਾਂ ਜਿਹੜੇ ਪਾਰਟੀ ਦੇ ਹੋਰ ਅਧਿਕਾਰੀ ਨੇ ਜਾਂ ਜਿਵੇਂ ਵੀ ਨੇ, ਉਹਨਾਂ ਨੂੰ ਜੋ ਵੀ ਲੋਕਾਂ ਨੂੰ ਕਲੈਰਿਟੀ ਦੇ ਵਿੱਚ ਸਾਹਮਣੇ ਆਏਗਾ ਵੀ ਇਲੈਕਸ਼ਨ ਕਮਿਸ਼ਨ ਕੀ ਦੱਸ ਰਿਹਾ ਵਾ ਤੇ ਇੱਥੇ ਕੀ ਹੋ ਰਿਹਾ ਵਾ। ਤੇ ਖਾਸ ਗੱਲ ਜਿਹੜੀ ਲੋਕਾਂ ਦੇ ਵਿੱਚ, ਜਿਹੜੀ ਯੂਥ ਦੇ ਵਿੱਚ ਇਸ ਟਾਈਮ ਇਸ ਨੂੰ ਲੈ ਕੇ ਕਾਫੀ ਉਤਸ਼ਾਹ ਨਜ਼ਰ ਆ ਰਿਹਾ ਹੈ ਕਿ ਜਿਹੜੀ ਇਹ ਲਾਈਵ ਸਟ੍ਰੀਮਿੰਗ ਹੋਏਗੀ ਜਾਂ ਇਲੈਕਸ਼ਨ ਕਮਿਸ਼ਨ ਵੱਲੋਂ ਹੋਏਗਾ, ਜਿਨ੍ਹਾਂ ਨੇ ਪਹਿਲੀ ਵਾਰੀ ਆਪਦੀ VOTING ਕਰਨੀ ਹੈ ਉਹਨਾਂ ਵਾਸਤੇ ਬੜਾ ਹੀ ਉਤਸ਼ਾਹ ਦਾ ਕਾਰਨ ਬਣ ਰਿਹਾ ਹੈ। ਜੀ
ਜੀ, ਤੇ ਸਾਡੇ ਨਾਲ ਹੁਣ ਕਪਿਲ ਵੀ ਜੁੜ ਚੁੱਕੇ ਨੇ ਬਠਿੰਡਾ ਤੋਂ। ਕਪਿਲ, ਕੱਲ ਜਿਹੜਾ ਹੈ ਇੰਤਜ਼ਾਰ ਖਤਮ ਹੋ ਜਾਵੇਗਾ, ਲੋਕ ਸਭਾ ਚੋਣਾਂ ਦਾ ਐਲਾਨ ਕਰ ਦਿੱਤਾ ਜਾਵੇਗਾ। ਕਿਸ ਤਰ੍ਹਾਂ ਦੀ ਤਿਆਰੀਆਂ ਚੱਲ ਰਹੀਆਂ ਨੇ ਪੂਰੇ ਦੇਸ਼ ਭਰ ਦੇ ਵਿੱਚ? ਜਿਹੜਾ ਹੈ ਲੋਕ ਸਭਾ ਚੋਣਾਂ ਦਾ ਇੰਤਜ਼ਾਰ ਸੀ, ਉਹ ਇੰਤਜ਼ਾਰ ਕੱਲ ਨੂੰ ਖਤਮ ਹੋ ਜਾਵੇਗਾ। ਬਠਿੰਡਾ ਦੇ ਵਿੱਚ ਕਿਸ ਤਰ੍ਹਾਂ ਦੀ ਤਿਆਰੀ? ਕਪਿਲ, ਤੁਸੀਂ ਆਪਣੇ ਆਪ ਨੂੰ ਅਨਮਿਊਟ ਕਰੋ, ਤੁਹਾਡੀ ਆਵਾਜ਼ ਸਾਡੇ ਕੋਲ ਨਹੀਂ ਆ ਪਾ ਰਹੀ ਹੈ।
ਹੈਲੋ।
ਹਾਂਜੀ ਕਪਿਲ।
ਜੀ, ਤੁਹਾਨੂੰ ਦੱਸ ਦਈਏ ਜੀ, ਵੱਖ-ਵੱਖ ਪਾਰਟੀਆਂ ਆਪਣੇ ਸਰਗਰਮੀਆਂ ਹੈਗੀਆਂ ਲੋਕਾਂ ਵਿੱਚ, ਜਿਹੜਾ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਕਿ ਕੈਂਡੀਡੇਟ ਇੱਥੋਂ ਕੀ ਗੁਰਮੀਤ ਸਿੰਘ ਖੁੱਡੀਆਂ ਨੂੰ ਜਿਹੜਾ ਕਿ ਐਲਾਨਿਆ ਗਿਆ ਹੈਗਾ, ਤੇ ਬਾਕੀ ਜਿਹੜੇ ਕਾਂਗਰਸ ਦੇ ਤੇ ਅਕਾਲੀ ਦਲ ਦੇ ਵੱਖ-ਵੱਖ ਪਾਰਟੀਆਂ ਦੇ ਰਹਿੰਦੇ ਆ, ਉਹਨਾਂ ਦੀ ਹਜੇ ਲਿਸਟ ਆਣੀ ਬਾਕੀ ਹੈਗੀ।
ਜੀ, ਤੇ ਕਮਲ, ਤੁਹਾਡੇ ਕੋਲ ਮੈਂ ਆਣਾ ਚਾਹਾਂਗੀ। ਜਿਹੜਾ ਹੈ ਲਾਈਵ ਸਟ੍ਰੀਮਿੰਗ ਕੀਤੀ ਜਾ ਰਹੀ ਹੈ, ਇਸ ਦੇ ਨਾਲ ਹੀ ਇੱਕ ਵੱਡਾ ਸਿਆਸਤ ਦੇ ਵਿੱਚ ਬਦਲਾਅ ਉਦੋਂ ਦੇਖਣ ਨੂੰ ਮਿਲਿਆ ਜਦੋਂ ਕਿ ਜਿਹੜੇ ਹਰਿਆਣਾ ਦੇ ਵਿੱਚ ਮੁੱਖ ਮੰਤਰੀ ਜਿਹੜੇ ਨੇ ਹੁਣ ਜਿਹੜੇ ਨੇ ਕਰਨਾਲ ਤੋਂ ਉਹਨਾਂ ਦੇ ਵੱਲੋਂ ਉਮੀਦਵਾਰ ਦੇ ਤੌਰ ਤੇ ਜਿਹੜਾ ਹੈ ਚੋਣ ਕਮਿਸ਼ਨ ਦੇ ਵਿੱਚ ਜਿਹੜਾ ਉਹਨਾਂ ਦੇ ਭਾਗ ਲੈਣਗੇ ਤੇ ਚੋਣ ਜਿਹੜਾ ਹੈ ਉਹਨਾਂ ਦੇ ਵੱਲੋਂ ਕਰਨਾਲ ਤੋਂ ਉਮੀਦਵਾਰ ਦੇ ਵਜੋਂ ਲੜਿਆ ਜਾਵੇਗਾ।
ਜੀ ਬਿਲਕੁਲ, ਲਾਈਵ ਸਟ੍ਰੀਮਿੰਗ ਦੇ ਨਾਲ ਜਿਹੜਾ ਵਾ ਉਹ ਬਿਲਕੁਲ ਕਲੀਅਰ ਹੋ ਜਾਏਗਾ, ਜਿਹੜੇ ਕਿ ਲੋਕਾਂ ਦੇ ਦਿਲਾਂ ਦੇ ਵਿੱਚ ਗੱਲ ਸੀਗੀ ਵੀ ਕੋਈ ਇਲੈਕਸ਼ਨ ਕਮਿਸ਼ਨ ਦੀ ਹਦਾਇਤਾਂ ਤੋਂ ਬਿਨਾਂ ਜਿਹੜਾ ਵਾ ਉਹ ਐਡਮਿਨਿਸਟ੍ਰੇਸ਼ਨ ਜਾਂ ਦੂਜਾ ਕੋਈ ਵਰਗ ਆਪਦਾ ਕੰਮ ਕਰਦਾ, ਪਰ ਲਾਈਵ ਸਟ੍ਰੀਮਿੰਗ ਹੋਣ ਤੋਂ ਬਾਅਦ ਜਿਹੜਾ ਲੋਕਾਂ ਦੇ ਵਿੱਚ ਜਾਗਰੂਕਤਾ ਆ ਜਾਏਗੀ ਕਿ ਵੀ ਜੋ ਇਲੈਕਸ਼ਨ ਕਮਿਸ਼ਨ ਦੇ ਆਰਡਰ ਨੇ ਉਹਦੇ ਮੁਤਾਬਿਕ ਕੰਮ ਹੋ ਰਿਹਾ ਕਿ ਨਹੀਂ ਹੋ ਰਿਹਾ। ਖਾਸ ਗੱਲ ਵੇਖਣ ਨੂੰ ਇਹੀ ਆ ਰਹੀ ਹੈ ਵੀ ਹਰਿਆਣਾ ਦੇ ਸੀਐਮ ਜਿਹੜੇ ਰਹੇ ਨੇ ਮਨੋਹਰ ਲਾਲ ਖੱਟਰ, ਉਹਨਾਂ ਨੇ ਆਪਦੀ ਵਿਧਾਨ ਸਭਾ ਸੀਟ ਤੋਂ ਆਪਦਾ ਰਿਜ਼ਾਈਨ ਕਰਕੇ ਤੇ ਹੁਣ ਐਮਪੀ ਜਿਹੜਾ ਇਲੈਕਸ਼ਨ ਹੈ ਉਹ ਕਰਨਾਲ ਤੋਂ ਲੜ ਰਹੇ ਨੇ। ਤੇ ਖਾਸ ਗੱਲ ਕੀਤੀ ਜਾਵੇ, ਅੱਜ ਕੁਝ ਦੇਸ਼ ਦੇ ਲੋਕਾਂ ਨੂੰ ਇਹ ਵੀ ਉਮੀਦ ਹੈ ਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਕੋਈ ਖਾਸ ਜਿਹੜੀਆਂ ਨੇ ਉਹ ਆਪਦੀਆਂ ਰਿਆਇਤਾਂ ਜਿਹੜੀਆਂ ਨੇ ਉਹ ਪਬਲਿਕ ਨੂੰ ਦੇ ਸਕਦੇ ਨੇ, ਕੁਝ ਅਨਾਉਂਸਮੈਂਟਸ ਕਰ ਸਕਦੇ ਨੇ ਚੰਗੀਆਂ ਜਿਹੜੀਆਂ ਨੇ, ਉਹ ਵੀ ਲੋਕਾਂ ਨੂੰ ਖਾਸ ਉਮੀਦ ਅੱਜ ਦੇ ਪ੍ਰਧਾਨ ਮੰਤਰੀ ਕੋਲ ਰਹੇਗੀ। ਜੀ
ਜੀ ਜਗਜੀਤ, ਤੇ ਕਿਸ ਤਰ੍ਹਾਂ ਦੀ ਤਿਆਰੀਆਂ ਅਜਨਾਲਾ ਦੇ ਵਿੱਚ ਦੇਖਣ ਨੂੰ ਮਿਲ ਰਹੀਆਂ ਨੇ ਲੋਕ ਸਭਾ ਚੋਣਾਂ ਨੂੰ ਲੈ ਕੇ?
ਜੀ, ਮੈਂ ਦੱਸਣਾ ਚਾਹਾਂਗਾ ਕਿ ਅਜਨਾਲਾ ਦੀ ਗੱਲ ਕਰੀਏ ਤੇ ਅਜਨਾਲਾ ਵਿੱਚ ਸਾਰੇ ਹੀ ਸਮਰਥਕਾਂ ਵਿੱਚ ਇੱਕ ਖੁਸ਼ੀ ਦੀ ਲਹਿਰ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਲੈਕਸ਼ਨ ਜਿਹੜੀ ਆ ਬਿਲਕੁਲ ਅਨਾਉਂਸ ਹੋ ਜਾਣੀ ਹੈ ਤੇ ਵਰਕਰਾਂ ਵਿੱਚ ਭਾਰੀ ਉਤਸ਼ਾਹ ਹੈ ਵੋਟ ਪ੍ਰਚਾਰ ਨੂੰ ਲੈ ਕੇ। ਪਰ ਅਜੇ ਤੱਕ ਜੇ ਗੱਲ ਕਰਾਂਗੇ ਆਪਾਂ ਆਮ ਆਦਮੀ ਪਾਰਟੀ ਦੀ ਜਿਹੜੀ ਲਿਸਟ ਜਾਰੀ ਹੋਈ ਆ, ਉਸ ਤੋਂ ਇਲਾਵਾ ਜੇ ਅਕਾਲੀ ਦਲ ਬੀਜੇਪੀ ਦੀ ਗੱਠਜੋੜ ਦੀ ਹਲੇ ਕਿਤੇ ਨਾ ਕਿਤੇ ਗੱਲਾਂ ਚੱਲ ਰਹੀਆਂ ਨੇ, ਪਰ ਕਿਸੇ ਪਾਸੇ ਹਲੇ ਕੋਈ ਇਹਨਾਂ ਦੀ ਟਿਕਟ ਅਨਾਉਂਸ ਨਹੀਂ ਹੋਈ। ਜੇ ਕਾਂਗਰਸ ਪਾਰਟੀ ਦੀ ਗੱਲ ਕਰੀਏ ਤੇ ਕਾਂਗਰਸ ਪਾਰਟੀ ਪਹਿਲਾਂ ਕਿਸੇ ਤਰ੍ਹਾਂ ਦੀ ਕੋਈ ਅਨਾਉਂਸਮੈਂਟ ਨਹੀਂ ਹੋਈ, ਪਰ ਕਿਤੇ ਨਾ ਕਿਤੇ ਅਫਵਾਹਾਂ ਜਿਹੜੀਆਂ ਨੇ ਉਹ ਉੱਠਦੀਆਂ ਨੇ ਕਿ ਕਿਸੇ ਹੋਰ ਵੀ ਜਾਂ ਸੋਨੀ ਸਾਹਿਬ ਨੂੰ ਵੀ ਟਿਕਟ ਮਿਲ ਸਕਦੀ ਹੈ, ਪਰ ਅਜੇ ਤੱਕ ਕੋਈ ਟਿਕਟ ਅਨਾਉਂਸ ਨਹੀਂ ਹੋਈ। ਲੋਕਾਂ ਦੇ ਕਿਤੇ ਨਾ ਕਿਤੇ ਉਹਨਾਂ ਦੇ ਜਿਹੜੇ ਸਮਰਥਕ ਹੈ ਉਹਨਾਂ ਵਿੱਚ ਇਸ ਚੀਜ਼ ਦੇ ਲਈ ਹਾਲੇ ਤੱਕ ਇੰਤਜ਼ਾਰ ਕੀਤਾ ਜਾ ਰਿਹਾ ਹੈ ਕਿ ਕਿਹੜੀ ਟਿਕਟ ਅਨਾਉਂਸ ਹੁੰਦੀ ਆ ਤੇ ਕਿਸ ਨੂੰ ਅਸੀਂ ਪ੍ਰਚਾਰ ਕਰਾਂਗੇ। ਬਾਕੀ ਜੇ ਗੱਲ ਕਰਾਂਗੇ ਅਸੀਂ ਆਮ ਆਦਮੀ ਪਾਰਟੀ ਦੀ, ਆਮ ਆਦਮੀ ਪਾਰਟੀ ਇਸ ਤਰੀਕੇ ਨਾਲ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਕਿ ਕੱਲ੍ਹ ਤੋਂ ਅਨਾਉਂਸ ਹੋ ਚੁੱਕੀ ਹੈ। ਆਮ ਆਦਮੀ ਪਾਰਟੀ ਸਾਰੇ ਸਮਰਥਕਾਂ ਵਿੱਚ ਕਾਫੀ ਜਿਹੜਾ ਭਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਤੇ ਜਿਸ ਤਰੀਕੇ ਨਾਲ ਹੁਣ ਪ੍ਰਚਾਰ ਦੀ ਵੀ ਜਿਹੜੀ ਗੱਲ ਕੀਤੀ ਜਾਂਦੀ ਆ, ਉਹਨਾਂ ਦੀ ਜਿਹੜੇ ਅਮਰੀਕਾ ਤੋਂ ਨੂੰਹ ਆਈ ਹੋਈ ਹੈ ਐਡਵੋਕੇਟ ਅਮਨਦੀਪ ਕੌਰ ਜੀ, ਉਹ ਵੀ ਲਗਾਤਾਰ ਪ੍ਰਚਾਰ ਕਰਦੇ ਨਜ਼ਰ ਆਉਂਦੇ ਨੇ। ਕੱਲ੍ਹ ਵੀ ਜਿਸ ਤਰੀਕੇ ਨਾਲ ਉਹ ਰੂਬਰੂ ਵੀ ਹੋਏ ਸੀ ਮੀਡੀਆ ਦੇ ਸਾਹਮਣੇ, ਉਹਨਾਂ ਨੇ ਕਿਹਾ ਕਿ ਜਿਸ ਤਰੀਕੇ ਨਾਲ ਅਸੀਂ ਪਹਿਲਾਂ ਚੋਣਾਂ ਦੇ ਵਿੱਚ ਬੜਾ ਵੱਡੇ ਪੱਧਰ ਤੇ ਚੋਣ ਪ੍ਰਚਾਰ ਕੀਤਾ ਸੀ ਤੇ ਵੱਡੀ ਜਿੱਤ ਪ੍ਰਾਪਤ ਹੋਈ ਸੀ, ਪਰ ਹੁਣ ਵੀ ਉਸੇ ਚੀਜ਼ ਨੂੰ ਲੈ ਕੇ ਅਸੀਂ ਫਿਰ ਪ੍ਰਚਾਰ ਕਰਾਂਗੇ ਅਤੇ ਜਿਹੜੀ ਆ ਜਿੱਤ ਯਕੀਨੀ ਬਣਾਵਾਂਗੇ। ਜੀ।
ਜੀ, ਤੇ ਕਪਿਲ, ਹੁਣ ਪੁੱਛਣਾ ਚਾਹਾਂਗੇ, ਜਿਹੜੇ ਪਰਨੀਤ ਕੌਰ ਨੇ ਉਹਨਾਂ ਨੇ ਵੀ ਉਹਨਾਂ ਬੀਜੇਪੀ ਦੇ ਵਿੱਚ ਹੁਣ ਸ਼ਾਮਲ ਹੋ ਗਏ ਨੇ, ਤੇ ਕੀ ਲੱਗਦਾ ਹੈ ਪਟਿਆਲਾ ਦੇ ਵਿੱਚ ਉਹਨਾਂ ਦਾ ਉਮੀਦਵਾਰ ਦੇ ਵਜੋਂ ਉਤਰਨਾ ਕਿੰਨਾ ਕੁ ਖਾਸ ਰਹੇਗਾ ਪਟਿਆਲਾ ਦੇ ਲਈ? ਤੇ ਕਮਲ, ਮੈਂ ਤੁਹਾਡੇ ਕੋਲ ਇਹ ਜਿਹੜਾ ਕਪਿਲ, ਤੁਹਾਡੇ ਕੋਲ ਮੇਰੀ ਆਵਾਜ਼ ਆ ਪਾ ਰਹੀ ਹੈ?
ਹੈਲੋ। ਨਹੀਂ ਮੈਮ, ਆਵਾਜ਼ ਕਲੀਅਰ ਨਹੀਂ ਆ ਰਹੀ, ਕੱਟ ਕੱਟ ਆ ਰਹੀ ਹੈ ਆਵਾਜ਼।
ਕਪਿਲ, ਇੱਕ ਵਾਰ ਫਿਰ ਤੋਂ ਮੈਂ ਤੁਹਾਡੇ ਤੋਂ ਇਹ ਸਵਾਲ ਕਰਨਾ ਚਾਹਾਂਗੀ, ਪਰਨੀਤ ਕੌਰ ਦੇ ਵੱਲੋਂ ਵੀ ਹੁਣ ਬੀਜੇਪੀ ਦਾ ਪੱਲਾ ਫੜ ਲਿਆ ਗਿਆ ਹੈ ਤੇ ਪਟਿਆਲਾ ਤੋਂ ਉਹ ਉਮੀਦਵਾਰ ਚੁਣੇ ਗਏ ਨੇ, ਤੇ ਕੀ ਲੱਗਦਾ ਹੈ ਕਿ ਪਟਿਆਲਾ ਵਾਲਿਆਂ ਜਿਹੜੇ ਨਿਵਾਸੀ ਨੇ ਉਹਨਾਂ ਦੇ ਵਾਸਤੇ ਤੇ ਜਿਹੜਾ ਬੀਜੇਪੀ ਦੇ ਵਾਸਤੇ ਜਿਹੜਾ ਹੈ ਕਿੰਨਾ ਕੁ ਫਾਇਦਾ ਹੋ ਸਕਦਾ ਹੈ ਪਰਨੀਤ ਕੌਰ ਦਾ ਜਿਹੜੇ ਪਟਿਆਲਾ ਤੋਂ ਉਮੀਦਵਾਰ ਹੋਣਾ?
ਜੀ ਮੈਮ, ਫਾਇਦਾ ਤਾਂ ਬਹੁਤ ਜ਼ਿਆਦਾ ਹੋਣਾ ਹੈਗਾ, ਪਰ ਬਠਿੰਡਾ ਦੀ ਗੱਲ ਕਰੀਏ ਤਾਂ ਬਠਿੰਡਾ ਵਿੱਚ ਵੀ ਇਹੀ ਚਰਚਾ ਚੱਲ ਰਹੀ ਹੈਗੀ ਕਿ ਬੀਜੇਪੀ ਤੇ ਅਕਾਲੀ ਦਾ ਗੱਠਜੋੜ ਦੀ ਕਿਤੇ ਨਾ ਕਿਤੇ ਗੱਲ ਚੱਲ ਰਹੀ ਹੈ, ਤੇ ਪਰ ਹਜੇ ਕਿ ਆਮ ਆਦਮੀ ਪਾਰਟੀ ਦੇ ਗੁਰਮੀਤ ਸਿੰਘ ਖੁੱਡੀਆਂ ਨੂੰ ਜਿਹੜਾ ਕਿ ਐਲਾਨਿਆ ਗਿਆ ਹੈਗਾ ਤੇ ਕਾਂਗਰਸ ਦੀ ਅਕਾਲੀ ਦਲ ਤੇ ਬੀਜੇਪੀ ਦੇ ਹਜੇ ਤੱਕ ਉਮੀਦਵਾਰ ਦੀ ਲਿਸਟ ਨਹੀਂ ਜਾਰੀ ਕੀਤੀ ਗਈ। ਤਾਂ ਕਿਤੇ ਨਾ ਕਿਤੇ ਦੇ ਜਿਹੜੇ ਕਿ ਇਹਨਾਂ ਦੇ ਵਰਕਰ ਹੈਗੇ ਤਾਂ ਪ੍ਰਚਾਰ ਦੇ ਵਿੱਚ ਪੂਰਾ ਜ਼ੋਰ ਸ਼ੋਰ ਨਾਲ ਕਰ ਰਹੇ ਨੇਗੇ, ਬਠਿੰਡਾ ਦੀ ਗੱਲ ਕਰੀਏ ਤਾਂ।
ਕਮਲ, ਤੁਹਾਡੇ ਕੋਲ ਮੈਂ ਪੁੱਛਣਾ ਚਾਹਾਂਗੀ, ਇੱਕ ਆਖਰੀ ਸਵਾਲ ਤੁਹਾਡੇ ਤੋਂ ਲੈਣਾ ਚਾਹਾਂਗੀ, ਫਿਰੋਜ਼ਪੁਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਸਪੋਰਟਰਾਂ ਦੇ ਵੱਲੋਂ, ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਵੱਲੋਂ ਜਿਹੜਾ ਹੈ ਕਿਸ ਤਰ੍ਹਾਂ ਦੀ ਤਿਆਰੀਆਂ ਫਿਰੋਜ਼ਪੁਰ ਦੇ ਵਿੱਚ ਦੇਖਣ ਨੂੰ ਮਿਲ ਰਹੀ, ਕਿਸ ਤਰ੍ਹਾਂ ਦਾ ਖਾਸਾ ਉਤਸ਼ਾਹ ਲੋਕ ਸਭਾ ਚੋਣਾਂ ਨੂੰ ਲੈ ਕੇ ਦੇਖਣ ਨੂੰ ਮਿਲ ਰਿਹਾ ਹੈ?
ਜੀ ਬਿਲਕੁਲ, ਜੇ ਗੱਲ ਕੀਤੀ ਜਾਵੇ ਫਿਰੋਜ਼ਪੁਰ ਦੀ ਤੇ ਫਿਰੋਜ਼ਪੁਰ ਦੇ ਜਿਹੜੇ ਚਾਰੇ ਵਿਧਾਇਕ ਨੇ ਉਹ ਆਮ ਆਦਮੀ ਪਾਰਟੀ ਨਾਲ ਸੰਬੰਧ ਰੱਖਦੇ ਨੇ ਤੇ ਖਾਸ ਕਰਕੇ ਜੇ ਗੱਲ ਕੀਤੀ ਜਾਵੇ ਹਰੇਕ ਵਿਧਾਇਕ ਵੱਲੋਂ ਆਪਦਾ ਜ਼ੋਰ ਲਾਇਆ ਜਾ ਰਿਹਾ ਤੇ ਨਾਲ ਹੀ ਵਰਕਰਾਂ ਦੇ ਵਿੱਚ ਜਿਹੜਾ ਵਾ ਭਾਰੀ ਜੋਸ਼ ਵੇਖਣ ਨੂੰ ਮਿਲ ਰਿਹਾ ਵਾ ਕਿ ਆਮ ਆਦਮੀ ਪਾਰਟੀ ਜਿਹੜੀ ਵਾ ਅਜੇ ਤੱਕ ਆਪਦੀਆਂ ਉਪਲਬਧੀਆਂ ਗਿਣਾਉਂਦੀਆਂ ਰਹੀ ਹੈ ਤੇ ਅਜੇ ਤੱਕ ਆਪਦੀਆਂ ਉਪਲਬਧੀਆਂ ਦੇ ਵਿੱਚ ਨਾਲ ਹੀ ਜਿਹੜੇ ਨੇ ਐਮਐਲਏ ਜਿਹੜੇ ਨੇ ਉਹ ਆਪ ਖੜੇ ਨਜ਼ਰ ਆਉਂਦੇ ਪਏ ਨੇ। ਤੇ ਜੇ ਗੱਲ ਕੀਤੀ ਜਾਵੇ ਆਮ ਆਦਮੀ ਪਾਰਟੀ ਦੇ ਵਰਕਰਸ ਦੀ ਤੇ ਉਹਨਾਂ ਦੇ ਵਿੱਚ ਕਾਫੀ ਭਾਰੀ ਉਤਸ਼ਾਹ ਹੈ ਵੀ ਜਿਹੜਾ ਚਿਹਰਾ ਆਏਗਾ ਬੇਦਾਗ ਚਿਹਰਾ ਆਏਗਾ ਜਾਂ ਨਵਾਂ ਚਿਹਰਾ ਹੀ ਜਿਹੜਾ ਵਾ ਉਹ ਪਾਰਟੀ ਫਿਰੋਜ਼ਪੁਰ ਦੇ ਵਿੱਚ ਉਮੀਦਵਾਰ ਐਲਾਨ ਕਰੇਗੀ, ਜਿਸ ਦੇ ਚੱਲਦੇ ਕਿ ਉਹਨਾਂ ਨੂੰ ਇਹ ਉਮੀਦ ਹੈ, ਉਹਨਾਂ ਨੂੰ ਇਹ ਪੂਰਾ ਆਪਣਾ ਮਤਲਬ ਕਿ ਉਮੀਦ ਹੈ ਵੀ ਜਿਸ ਤਰ੍ਹਾਂ ਪਾਰਟੀ ਪਿਛਲੇ ਕੰਮ ਕਰ ਰਹੀ ਹੈ ਉਵੇਂ ਹੀ ਪਾਰਟੀ ਅੱਗੇ ਕੰਮ ਕਰੇਗੀ ਤੇ ਅਸੀਂ ਫਿਰੋਜ਼ਪੁਰ ਦੀ ਜਿਹੜੀ ਸੀਟ ਹੈ ਉਹ ਜਿੱਤ ਕੇ ਜਿਹੜੀ ਵਾ ਆਮ ਆਦਮੀ ਪਾਰਟੀ ਦੇ ਸੁਪਰੀਮੋ ਕੇਜਰੀਵਾਲ ਦੀ ਝੋਲੀ ਵਿੱਚ ਪਾਵਾਂਗੇ। ਜੀ।
ਜੀ, ਬਹੁਤ ਬਹੁਤ।